ਠੀਕ ਆ।
ਮੌਂਟ ਕਿੱਲੋ ਨੀਵਾਂ ਨਾ ਬੀ ਐਸ ਪੀ ਐਸ ਕਿਹੜੀ ਕਿਹੜੀ ਵੱਜਦੀ ਪੈਪ?
ਪੀ ਵੀ ਸੀ।
ਪੀ ਸੀ ਦੀ।
ਹਾਂਜੀ ਮਿੱਤਰੋ, ਚੈੱਕ ਕਰੋ, ਆਪਾਂ ਟੂਟੀ ਵਾਲੀ ਪੈਪ ਘਰ ਤੱਕ ਪਾਤੀ ਆ। ਕੋਈ ਆਮ ਪੈਪ ਨਹੀਂ ਪਾਈ ਆ, ਖਾਲੀ ਆਪਾਂ ਹੀ ਪੱਟੀ ਸੀ ਘਰੇ। ਦੇਖੋ ਕਿਵੇਂ ਜਾਂਦੀ। ਤੇ ਤੁਹਾਨੂੰ ਪਤਾ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਪੈਪਾਂ ਪਈਆਂ। ਤੇ ਆ ਪੁਲ ਵੀ ਚਲਾਤਾ ਡੈਡੀ ਨੇ ਇੱਥੋਂ ਬੰਦ ਕਰਕੇ ਥੋੜਾ ਜਿਹਾ ਲੰਘਾ। ਦੇਖੋ ਆਈ ਜਾਂਦੀ ਆ ਪੈਪ, ਆਈ ਜਾਂਦੀ ਆ। ਇੱਥੇ ਆ ਕੇ ਲੱਗਦੇ ਇਹਦੇ ਦੋ ਜੋੜ। ਤੁਹਾਨੂੰ ਦੱਸਦੇ ਹਾਂ ਅਸੀਂ ਰੱਸਾ ਪੈਪ ਦੂਜੀ ਕਾਹਤੋਂ ਨਹੀਂ ਵਰਤੀ ਜਿਹੜੀ ਕਾਲੇ ਰੰਗ ਦੀ ਹੁੰਦੀ ਆ, ਤੇ ਆਹ ਕਿਉਂ ਵਰਤੀ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਇਸੇ ਵੀਡੀਓ ਵਿੱਚ, ਤੇ ਦੋਨਾਂ ਪੈਪਾਂ ਦਾ ਫਰਕ ਵੀ ਦੱਸਾਂਗੇ। ਤੇ ਦੇਖੋ ਮਿਸਤਰੀ ਦਾ ਪੂਰਾ ਕੰਮ। ਕੱਲ ਰਾਤ ਹੋ ਗਿਆ ਸੀਗਾ ਤੇ ਕੰਮ ਚੱਲ ਵੀ ਪਿਆ ਸੀਗਾ, ਵਿੱਚੇ ਮੋਟਰ ਨਾ ਪਾਣੀ ਚੁੱਕਣੋਂ ਹਟ ਗਈ, ਕਿਤੋਂ ਹਵਾ ਬੰਦ ਹੀ। ਅੱਜ ਮਿਸਤਰੀ ਆਊਗਾ, ਪਲੰਬਰ ਅੱਜ ਆਊ ਪਲੰਬਰ, ਤੇ ਤੁਹਾਨੂੰ ਦਿਖਾਉਣੇ ਆ। ਆ ਚੈੱਕ ਕਰੋ, ਜਿਹੜਾ ਆਹ ਗੇਟ ਵੱਲ ਲਾਇਆ ਆ, ਤਾਂ ਲਾਇਆ ਬਾਈ ਚਾਂਸ ਟੂਟੀ ਆ ਗਈ, ਆਪਾਂ ਨੂੰ ਪਤਾ ਲੱਗ ਜਾ ਕਰੂਗਾ, ਇੱਥੇ ਖੁੱਲੀ ਪਈ ਹੋਵੇ ਪਾਣੀ ਡੁੱਲਣ ਲੱਗ ਜਾ ਕਰੂਗਾ। ਆਹ ਤਾਂ ਸਮਝ ਗਏ ਤੁਸੀਂ। ਬਾਕੀ ਜਾਂਦੀ ਹੈ ਪੈਪ ਇਹਦੇ ਇੱਧਰ, ਇਹ ਜਾਂਦੀ ਆ ਆਹ ਧਰਤੀ 'ਚ ਪਾਣੀ ਵਾਲਾ ਹੋ ਗਿਆ ਗੇਟ ਵੱਲ, ਆਹ ਟੂਟੀ 'ਚ ਪਾਣੀ ਵਾਲਾ ਹੋ ਗਿਆ। ਧਰਤੀ 'ਚ ਪਾਣੀ ਵਾਲਾ ਬੰਦ ਕਰਕੇ ਧਰਤੀ 'ਚ ਨਾ ਜਾਵੇ ਟੂਟੀ ਵਾਲਾ ਪਾਣੀ। ਇੱਧਰੋਂ ਮੋਟਰ ਚੱਕੂਗੀ, ਇੱਧਰੋਂ ਆਹ ਬੰਦ ਕਰਦੇ ਟੈਂਕੀ 'ਚ ਜਾਊਗਾ, ਫਿਰ ਇੱਧਰੋਂ ਆਹ ਬੰਦ ਕਰਦੇ ਸਿੱਧਾ ਪੈਪ ਵਿੱਚ ਆਊਗਾ। ਤੇ ਕਿਉਂਕਿ ਕੱਲ੍ਹ ਸਾਰਾ ਜੁਗਾੜ ਬਦਲਿਆ, ਤਿੰਨ ਚਾਰ ਹਜ਼ਾਰ ਦਾ ਪੰਜ ਦਾ ਸਮਾਨ ਆ ਗਿਆ, ਤੇ ਆਹ ਸਾਰਾ ਸਮਾਨ ਬਦਲਿਆ। ਤੇ ਇਹ ਸਾਨੂੰ ਆਹ ਲੱਗਦਾ ਇੱਥੋਂ ਹਵਾ ਲੈਂਦੀ ਆ। ਆਹ ਵੀ ਸਮਾਨ ਸਾਰਾ ਨਵਾਂ ਲੈ ਕੇ ਆਂਦਾ ਸੀਗਾ, ਤੇ ਅੱਗੇ ਥੱਲੇ ਲੋਹੇ ਦਾ ਸਮਾਨ ਆ। ਉਹ ਕੰਮ ਫਿਰ ਵਧੀ ਜਾਣਾ ਜੇ ਬਾਹਲਾ ਪੱਟੀ ਗਏ। ਦੇਣੇ ਆ ਕੀ ਬਣਦਾ ਇਹਦਾ ਸੈਟਅਪ। ਕੋਲੇ ਬੈਠਾ ਸੀਗਾ, ਚਲਾ ਦੇਣਾ ਹੀ। ਚੱਕਦੀ ਨਹੀਂ ਹੈ ਨਾ ਪਾਣੀ? ਨਹੀਂ ਚੱਕਦੀ, ਹਵਾ ਬਣਦੀ ਆ ਯਾਰ ਕਿਤੋਂ। ਕੱਲ ਅੱਠ ਸਾਢੇ ਨੌ ਵਜਣ ਵਾਲੇ ਸੀ ਕੱਲ ਤਾਂ।
ਤੇ ਖਾਲੀ ਪੱਟਣ ਦੇ ਬਹੁਤ ਟਾਈਮ ਲੱਗਿਆ ਸੀਗਾ, ਅਸੀਂ ਦੋ ਦਿਨਾਂ 'ਚ ਪੱਟੀ ਆ ਰਲ ਕੇ। ਹਾਂ, ਤੁਹਾਨੂੰ ਦੱਸ ਦਿਆਂ ਪੈਪ, ਜਿਹੜੀ ਪੈਪ ਦਾ ਫਰਕ ਤੂੰ ਦੱਸੂਗਾ ਕਿ ਮੈਂ ਦੱਸਾਂ? ਇੱਧਰ ਪਿਆ ਸਮਾਨ, ਇੱਕ ਆਹ ਪਈ, ਦੂਜੀ ਆਹ ਪਈ, ਦੋ ਛੇਕ ਲੈ ਕੇ ਆਂਦੀਆਂ ਸੀ ਆਹ ਵੀ, ਤੇ ਇੱਕ ਆਹ ਪਈ ਲਾਉਣ ਵਾਲੀ ਕਰੀਮ ਜੀ। ਆਹ ਪਿਆ ਸਾਰਾ ਜੁਗਾੜ। ਸਾਨੂੰ ਲੱਗਦਾ ਆਹ ਨਾ ਟੁੱਟਿਆ ਹੋਵੇ, ਨਵਾਂ ਲੈ ਕੇ ਆਂਦਾ ਮਹਿੰਗਾ, ਤਿੰਨ ਸੌ ਦਾ ਹੋਊਗਾ ਆਰਾਮ, ਤਿੰਨ ਸੌ ਚਾਰ ਸੌ ਦਾ ਹੋਊਗਾ। ਅੱਧਾ ਸਮਾਨ ਆਵੇ ਖਾਲੀ ਕਰ ਕਰਕੇ ਸੱਟਤੀਆਂ ਟੇਪਾਂ ਜੀਆਂ ਉਹ ਪਈਆਂ। ਤੇ ਆਹ ਦੇਖੋ pipe, C P V C pipe, classroom brick, ਵਾਹ ਜੀ ਵਾਹ, I S mark lead five ਤੇ ਸੀ ਪੀ ਵੀ ਸੀ ਪਹਿਲੀ ਵਾਰ ਸੁਣਿਆ ਯਾਰ ਨਾਂ ਇਹਦਾ। ਪਾਈਪਾਂ ਪਹਿਲੀ ਵਾਰ ਪਵਾਉਣ ਲੱਗੇ ਆ ਤੇ ਪਹਿਲੀ ਵਾਰ ਹੀ ਸੁਣਿਆ ਹੋਣਾ। ਅਸੀਂ ਕਿਹੜਾ ਇੱਥੇ ਹਰ ਰੋਜ਼ ਖੋਲ੍ਹੀ ਰੱਖਦੇ ਹਾਂ। ਤੇ ਉਹ ਦੂਜੀ ਪੈਪ ਪੈਂਦੀ ਸੀ ਆਪਾਂ ਨੂੰ ਸੱਤ ਰੁਪਏ, ਤੇ ਆਹ ਪਈ ਆਪਾਂ ਨੂੰ ਪੰਦਰਾਂ ਕੁ ਰੁਪਏ ਪਈ ਆ। ਤੇ ਇੰਨਾ ਫਰਕ ਆ, ਅੱਧੋ ਅੱਧ ਦਾ ਫਰਕ ਆ। ਫਿਰ ਆਹੀ ਪਾਤੀ, ਹੁਣ ਦੇਖੀ ਜਾਊਗੀ। ਤੇ ਇੱਧਰ ਮਿਸਤਰੀ ਦਾ ਫੀਤਾ ਵੀ ਟੁੱਟਿਆ ਫਿਰਦਾ, ਪਲੰਬਰ ਦਾ, ਮੈਂ ਮਿਸਤਰੀ ਆਖ ਦੇਣਾ ਪਲੰਬਰ ਦਾ। ਇੱਧਰ ਸਾਡੀ ਵੱਛੀ ਬਿਮਾਰ ਹੋ ਗਈ। ਤੁਹਾਨੂੰ ਗਾਈਆਂ ਮੱਝਾਂ ਦੀ ਵੀਡੀਓ ਮੈਂ ਘ- ਨਹੀਂ ਦਿਖਾਇਆ ਕਰਨੀ ਆ ਚੈਨਲ 'ਤੇ। ਕਈ ਲੋਕੀ ਹੁੰਦੇ ਆ ਨਾ ਵਿੱਚ ਨਜ਼ਰਾਂ ਲਾ ਦਿੰਦੇ ਆ। ਇਹਦਾ ਮੈਂ ਤੁਹਾਨੂੰ ਕਾਰਨ ਦੱਸ ਸਕਦਾ, ਉਹ ਮੈਂ ਅਗਲੀ ਵੀਡੀਓ 'ਚ ਦੱਸੂ ਇੰਸਟਾਗ੍ਰਾਮ ਰੀਅਲ ਤੇ ਨਿਊ Gill farm ਵਿੱਚ ਕਾਰਨ। ਆਹ ਕੀ ਜੁਗਾੜ ਕਰੀ ਜਾਂਦਾ ਡੈਡੀ?
ਉਹ ਲਾਉਣਾ ਲੱਗਾ ਲੱਕੜਾਂ ਨੇ ਭਰ ਦਿੰਦੇ ਨੇ।
ਕੰਮ ਬਾਹਲਾ ਵੱਧ ਜਾਂਦਾ।
ਹਾਏ, ਅਬ ਕੀ ਹੋਗਾ ਕਾਲੀਆ? ਦੇਖੋ ਨਾਰ ਆ, ਲੋਕਾਂ ਨਜ਼ਰਾਂ ਲਾ ਦਿੰਦੇ ਆ ਰੇੜੀ। ਆਹ ਦੇਖੀ, ਅਨਾਰ ਤੇ ਸਪਰੇਅ ਕਰਨ ਦੀ ਲੋੜ ਹੈਗੀ ਆ। ਝਾੜ ਤਾਂ ਠੀਕ ਆ ਅਨਾਰਾਂ ਦਾ, ਮਤਲਬ ਝਾੜ ਨਹੀਂ, ਮਤਲਬ ਕੀ ਕਹਿੰਦੇ ਹੁੰਦੇ ਉਹਨੂੰ, ਬੂਰ। ਆਹ ਵਲੋਗ ਮੇਰਾ ਇੱਥੋਂ ਤੱਕ, ਜੇ ਪਸੰਦ ਆ ਗਿਆ ਹੋਇਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਪੈਪ ਸੀਗੀ ਇੱਕ ਸੌ ਬਵੰਜਾ,
ਨਲਕਾ ਪਾਣੀ ਕਿਵੇਂ ਚੱਕੀ ਜਾਂਦਾ ਫਿਰ ਥੱਲੇ ਨੁਕਤੇ।
ਇੱਕ ਸੌ ਬਵੰਜਾ ਕਿੰਨੀ ਸੀ? ਇੱਕ ਸੌ ਬਵੰਜਾ ਪੈਪ ਬਾਰਾਂ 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 ਚੌਵੀ, ਇੱਕ ਸੌ ਬਵੰਜਾ ਫੋਰਟੀ ਸੀਗੀ ਸ਼ਾਇਦ। ਤੇ ਉਹਨੀ ਕੁ ਆਪਾਂ ਨੂੰ ਪਈ ਹੈ ਬਾਈ ਸੌ ਦੀ, ਤੇ ਬਾਕੀ ਸਮਾਨ ਆ ਗਿਆ ਹਜ਼ਾਰ ਪੰਦਰਾਂ ਸੌ ਦਾ। ਟੂਟੀਆਂ ਟੂਟੀਆਂ ਅੱਧੀਆਂ ਟੂਟੀਆਂ ਇੱਧਰ ਲਾਉਣੀਆਂ। ਤੇ ਹੂੰ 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 ਕਿੰਨੀ ਡਸਟ ਰਸੋਈ ਤੇ, ਹੋ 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 ਹੋ, ਓ ਹੋ ਹੋ ਹੋ, ਆ ਵੀ ਪੱਥਰ ਟੁੱਟ ਗਿਆ, ਆ ਵੀ ਟੁੱਟ ਗਿਆ, ਸਾਰਾ ਪੱਟਣਾ ਹੀ ਪੈਣਾ। ਆ ਨਵੇਂ ਸਿੰਕ ਲਵਾਏ ਸੀ, ਆ ਨਵੀਂ ਟੂਟੀ ਲਵਾਈ ਆ।
ਹੁਣ ਕੰਮ ਥੋੜਾ ਜਿਹਾ ਹੋਇਆ, ਕੰਮ ਵੱਧ ਜਾਂਦਾ ਬਾਹਲਾ ਖਰਾਬ।
ਆ ਟੂਟੀ ਅੱਗੇ ਕਰਕੇ ਲਵਾ ਗਏ ਹਨਾ ਮੰਮੀ, ਪਿੱਛੇ ਵਾਲੀ ਲਾ ਗਿਆ ਵੈਸੇ,
ਅੱਗੇ ਲਾਉਣੀ ਭਾਈ ਸੈੱਟ ਪਿੱਛੇ ਵਾਲੀ ਉਹ ਤਾਂ।
ਉੱਥੋਂ ਤੱਕ ਟੂਟੀ ਹੋਣੀ ਚਾਹੀਦੀ ਹੈ। ਬਾਕੀ ਗੱਲ ਇਹ ਵੀ ਆ, ਆ ਕੰਧ ਨਾਲ ਜ਼ਿਆਦਾ ਧੱਕਾ ਨਹੀਂ ਕਰ ਸਕਦੇ, ਕੰਧ ਹੈਗੀ ਚਾਰ ਇੰਚ, ਕੋਈ ਤਰੇੜਾਂ ਆਈਆਂ ਪਈਆਂ।
ਅੱਜ ਸਾਈਡ ਤੇ ਮੇਰੇ ਬੋਲਿਆ ਨੀ ਕੁਛ। ਦਸ ਮਿੰਟ।